ਫਿਰੋਜ਼ਪੁਰ ਦੇ ਪਿੰਡ ਕਾਲੂ ਵਿੱਚ ਨਜਾਇਜ਼ ਸਬੰਧਾਂ ਦੇ ਚੱਲਦਿਆਂ ਨੌਜਵਾਨ ਦੀ ਹੋਈ ਭੇਤ ਭਰੇ ਹਾਲਾਤਾਂ ਵਿੱਚ ਮੌਤ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਮਲੂਕ ਸਿੰਘ ਦੀ ਪਤਨੀ ਦੇ ਬਾਹਰ ਨਜਾਇਜ਼ ਸਬੰਧ ਸਨ। ਉਹਨਾਂ ਨੇ ਆਰੋਪ ਲਗਾਏ ਕਿ ਉਹਨਾਂ ਦੇ ਨੌਜਵਾਨ ਪੁੱਤ ਨੂੰ ਉਸ ਦੀ ਪਤਨੀ ਨੇ ਆਪਣੇ ਆਸ਼ਕਾਂ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਅਤੇ ਬਾਅਦ ਵਿੱਚ ਉਸ ਦੀ ਲਾਸ਼ ਘਰ ਅੰਦਰ ਟੰਗ ਕੇ ਰੌਲਾ ਪਾ ਦਿੱਤਾ ਹੈ ਕਿ ਉਸ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਉਹਨਾਂ ਮੰਗ ਕੀਤੀ ਹੈ ਕਿ ਉਸ ਦੀ ਪਤਨੀ ਅਤੇ ਉਸ ਦੇ ਆਸ਼ਕਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਮੌਕੇ ਤੇ ਪਹੁੰਚੀ ਪੰਜਾਬ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਤੁਹਾਡਾ?
ਸੀਮਾ।
ਸੀਮਾ, ਇਹ ਕੀ ਲੱਗਦਾ ਸੀਗਾ ਇਹ?
ਹਾਂਜੀ, ਸਾਡਾ ਬ੍ਰਦਰ ਏ।
ਇਹ ਕੀ ਨਾਂ ਸੀ ਉਹਦਾ?
ਮਲੂਕਾ।
ਬੂਟਾ ਸਿੰਘ?
ਮਲੂਕਾ ਸਿੰਘ।
ਮਲੂਕਾ ਸਿੰਘ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਹੈਗੀ ਸੀ 22-23 ਸਾਲ।
ਵਿਆਹ ਸੀ?
ਹਾਂਜੀ, ਵਿਆਹਿਆ ਹੋਇਆ ਸੀ।
ਤੇ ਕੀ ਹੋਇਆ, ਕੀ ਕਿੰਨੇ ਮਰਵਾਇਆ?
ਉਹਦੇ ਦੁਸ਼ਮਣਾਂ ਨੇ ਮਰਵਾਇਆ ਏ।
ਕੀ ਕਾਰਨ?
ਉਹਦੀ ਘਰ ਵਾਲੀ ਨਾਲ ਕੋਈ ਮੁੰਡਾ ਧੱਕੇ ਖਾਂਦਾ ਸੀ, ਦੋ ਬੰਦੇ ਸੀ ਉਹਦੇ ਮਗਰ ਪਏ ਹੋਏ ਸੀ।
ਪਿੰਡ ਦੇ ਸੀ?
ਹਾਂ, ਪਿੰਡ ਦੇ ਨੇ, ਵਿੱਚੇ ਹੀ ਪਿੰਡ ਦੇ ਰਹਿੰਦੇ ਨੇ।
ਹੂੰ ਹੂੰ
ਆਪਣੇ ਰਾਵਾਂ ਦਾ ਇੱਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਏ।
ਹੂੰ ਹੂੰ। ਕੀ ਹੋਇਆ?
ਸਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ, ਗਰਦਨ ਕੁੱਟੀ ਨੇ ਰਾਤ ਆ ਕੇ।
ਘਰੇ ਬੁਲਾਉਂਦੇ ਸੀ?
ਹਾਂ, ਰਾਤ ਘਰੇ ਆ ਕੇ ਕੁੱਟੀ ਨੇ।
ਕੀ ਘਰ ਵਾਲੀ ਘਰੇ ਬੁਲਾਉਂਦੀ ਸੀ ਉਹਨੂੰ?
ਹਾਂ, ਘਰੇ ਬੁਲਾਉਂਦੀ ਸੀ।
ਹੂੰ। ਕਿੰਨੀ ਦੇਰ ਤੋਂ ਸੰਬੰਧ ਸੀ?
ਕਹਿੰਦੀ ਸੀ ਮੈਂ। ਇਹਨਾਂ ਨੂੰ 2 ਸਾਲ ਹੋ ਗਏ ਨੇ।
ਹੂੰ।
ਸਾਨੂੰ ਵੀਰਾ ਸਾਡਾ ਵਿੱਚੇ ਵਿੱਚ ਦੱਸਦਾ ਸੀ, ਅਸੀਂ ਨਹੀਂ ਯਕੀਨ ਕਰਦੀਆਂ ਸੀ, ਅਸੀਂ ਆਂਦੇ ਸੀ ਖਰੇ ਐਵੇਂ ਕਰਦਾ ਏ। ਹੁਣ ਸਾਨੂੰ ਵਿਸ਼ਵਾਸ ਪੂਰਾ ਉਹਦੇ ਤੇ ਆਇਆ ਏ ਵੀ ਠੀਕ ਏ, ਇਹਦੀ ਗੱਲ ਸੱਚ ਨੇ। ਅਸੀਂ ਮੋਬਾਈਲਾਂ ਫੜੀਆਂ ਨੇ, ਤਿੰਨ ਚਾਰ ਮੋਬਾਈਲਾਂ ਫੜ ਲਈਆਂ ਨੇ।
ਮੋਬਾਈਲਾਂ ਵੀ ਨਿਕਲ ਗਿਆ? ਉਹ ਬੰਦੇ ਦਿੰਦੇ ਸੀਗੇ?
ਹਾਂਜੀ। ਹਾਂ, ਮੋਬਾਈਲਾਂ ਉਹਨਾਂ ਦਿੱਤੀਆਂ ਨੇ।
ਤੇ ਮਾਰਿਆ ਵੀ ਇਹਨਾਂ ਨੇ?
ਮਾਰਿਆ ਵੀ ਇਹਨਾਂ ਨੇ।
ਰਲ ਮਿਲ ਕੇ।
ਸਾਨੂੰ ਇਨਸਾਫ ਚਾਹੀਦਾ ਏ। ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ, ਸੱਜੀ ਮਿਹਨਤ ਕਰ ਤੇ ਖਾਵਣ ਵਾਲੇ ਆ। ਸਾਨੂੰ ਲੜਕੀਆਂ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੀਆਂ ਦੋ ਬੱਚੀਆਂ ਨੇ।
ਕੀ ਪਤੀ ਵਿੱਚ ਰੋੜਾ ਬਣਦਾ ਸੀ ਇਹਨਾਂ ਦਾ? ਤੇ ਤੁਹਾਨੂੰ ਕਿਵੇਂ ਪਤਾ ਲੱਗਾ ਇਹ ਲਾਸ਼ ਲਟਕੀ ਦੀ?
ਹਾਂ, ਫਿਰ ਰੌਲਾ ਪਾ ਦਿੱਤਾ ਸੀ ਥੱਲੇ ਲਾਹ ਤੇ।
ਕੀ ਕਹਿੰਦੇ?
ਕਹਿੰਦੀ ਫਾਹੇ ਲੱਗਾ ਖੜਾ ਸੀ, ਮੈਂ ਹੁੱਤੀ ਪਈ ਸੀ। ਕਹਿੰਦੀ ਮੈਨੂੰ ਪਤਾ ਕੋਈ ਨਹੀਂ ਲੱਗਾ ਤੇ ਅੰਦਰੇ ਆਪ ਪਈ ਏ।
ਹੂੰ
ਮੁੰਡੇ ਕਿਵੇਂ ਭੱਜ ਕੇ ਨਿਕਲ ਤੇ ਡੈਡੀ ਨੇ ਉਹ ਸਾਰੀ ਗੱਲ ਕਲੀਅਰ ਕਰੇ।
ਹੂੰ। ਭੱਜ ਕੇ ਮੁੰਡੇ ਵੀ ਨਿਕਲੇ?
ਮੇਰਾ ਵੀਰਾ ਭੱਜ ਤੇ ਗਿਆ ਏ ਵੱਡਾ, ਉਹਨੇ ਬੂਹੇ ਨੂੰ ਧੱਕਾ ਮਾਰਿਆ ਏ। ਮੁੰਡੇ ਦੋ ਜਿਹੜੇ ਨੇ ਭੱਜ ਗਏ ਨੇ, ਉਹਨਾਂ ਦੇ ਮਗਰੇ ਲੱਗ ਗਏ ਨੇ, ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ।
ਹੂੰ।
ਉਹ ਪਿੰਡ ਤੋਂ ਬਾਹਰ ਤੱਕ ਭੱਜ ਕੇ ਗਏ ਨੇ। ਜਿਹੜਾ ਉਹ ਮੁੰਡਾ ਸੀ ਕੁੜੀ ਨਾਲ ਧੱਕੇ ਖਾਂਦਾ ਸੀ, ਉਹਦੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫੜ ਕੇ ਗਲ ਵੀ ਪਿਆ ਏ।
ਪਹਿਲਾਂ ਵੀ ਕੁੱਟਮਾਰ ਕੀਤੀ?
ਹਾਂ, ਕੁੱਟ ਮਾਰ ਕੀਤੀ ਸੀ। ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ, ਕਮਜ਼ੋਰ ਸੀ, ਨੇ ਛੱਡ ਕੇ ਤੇ ਘਰਾਂ ਨੂੰ ਵਾਪਸ ਮੋੜ ਆਇਆ ਏ।
ਹੂੰ।
ਉਹ ਤਗੜੇ ਸੀ, ਕਮਜ਼ੋਰਾ ਸੀ।
ਹੋਰ ਕਾਰਵਾਈ ਸਖਤ ਇਹਨਾਂ ਤੇ ਹੋਣੀ ਚਾਹੀਦੀ, ਦੂਜੇ ਵੀ ਫੜੇ ਜਾਣੇ ਚਾਹੀਦੇ।
ਫੜੇ ਜਾਵਣ ਦੂਜੇ ਵੀ, ਸਾਨੂੰ ਸਖਤ ਕਾਰਵਾਈ ਚਾਹੀਦੀ ਏ,
ਹਾਂ।
ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਏ। ਤਿੰਨਾਂ ਨੂੰ ਸਜ਼ਾ ਹੋਣੀ ਚਾਹੀਦੀ ਏ।
ਹਾਂ ਹਾਂ।
ਅੱਜ ਸਾਡੇ ਬੱਚੇ ਰੁਲੇ ਨੇ, ਉਹਨਾਂ ਦੇ ਬੱਚੇ ਵੀ ਰੁਲਣੇ ਚਾਹੀਦੇ ਨੇ।
ਤਿੰਨਾਂ ਨੂੰ, ਉਹਨੂੰ ਕੰਬੋਹ ਨੂੰ ਵੀ ਸਜ਼ਾ ਹੋਵੇ ਤੇ
ਜਿਹੜਾ ਜੱਟਾ ਕਮੋਮਾ ਦਾ ਮੁੰਡਾ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ, ਜਿਹੜਾ ਉਹ ਛਿੰਦਰ ਸਿੰਘ, ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਏ। ਪਿੰਕਾ ਰਾਣੀ ਤੋਂ ਹੀ ਜਾਣੀ ਸਜ਼ਾ।
ਉਹਦੀ ਘਰ ਵਾਲੀ ਦਾ ਨਾਮ ਕੀ ਸੀ?
ਪਿੰਕਾ।
ਪਿੰਕਾ ਰਾਣੀ।
ਸਰ, ਜਿਹੜਾ ਇਹ ਮਾਮਲਾ ਦਰਜ ਹੈ, ਪਤਨੀ ਨੇ ਆਪਣੇ ਪਤੀ ਦਾ ਕਤਲ ਕਰਾਇਆ, ਕੀ ਮਾਮਲਾ?
ਇਹ ਪ੍ਰਿੰਕਾ ਨਾਂ ਦੀ ਜਨਾਨੀ ਸੀਗੀ, ਉਹਦਾ ਘਰ ਵਾਲਾ ਮਲੂਕ ਸਿੰਘ ਸੀਗਾ ਜੀ। ਉਹਦੇ ਪ੍ਰਿੰਕਾ ਦੇ ਛਿੰਦਰ ਸਿੰਘ ਨਾਂ ਦੇ ਛਿੰਦਰ ਸਿੰਘ ਪੁੱਤਰ ਤੇ ਉਹਦਾ ਪੁੱਤਰ ਪ੍ਰੇਮ ਸਿੰਘ ਵਾਸੀ ਹਬੀਬਵਾਲਾ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਟਕਰਾਅ ਵੀ ਹੋਇਆ। ਬੀਤੀ ਰਾਤ ਉਹਨੇ ਆਪਣੀ ਇਸ ਮਤਲਬ ਮੀਆਂ ਬੀਬੀ ਪਤਨੀ ਦੇ ਪ੍ਰਿੰਕਾ ਦੇ ਤੇ ਉਹਦੇ ਯਾਰ ਦੇ ਸੰਬੰਧਾਂ ਤੋਂ ਦੁਖੀ ਹੋ ਕੇ ਉਹਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25/7/24 ਅੰਡਰ ਸੈਕਸ਼ਨ 108, 3 5 BNS ਥਾਣਾ ਸਦਰ ਫਿਰੋਜ਼ਪੁਰ ਰਜਿਸਟਰ ਕੀਤਾ ਗਿਆ, ਜਿਹਦੀ ਤਫਤੀਸ਼ ਜਾਰੀ ਹੈ।
ਅਜੇ ਤੱਕ ਗ੍ਰਿਫਤਾਰੀ ਨਹੀਂ ਕਿਸੇ ਦੀ ਬਣੀ?
ਨਹੀਂ ਜੀ, ਹਾਲੇ ਗ੍ਰਿਫਤਾਰੀ ਨਹੀਂ ਹੋਈ ਹੈ। ਗ੍ਰਿਫਤਾਰੀ ਵਾਸਤੇ ਪੁਲਿਸ ਪਾਰਟੀ ਬਣਾਈ ਗਈ ਹੈ, ਜੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਏਗਾ।